ਇੱਕ ਹਲਵਾਈ ਦੀ ਕੁੜੀ ਨਹਾ ਰਹੀ ਸੀ। ਉਸੇ ਵਕਤ ਹੀ ਇੱਕ ਲੜਕਾ ਉਸ ਦੁਕਾਨ ਤੇ ਆਉਂਦਾ, ਬੋਲ ਮਾਰਦਾ ਤਾਂ ਅੰਦਰੋਂ ਲੜਕੀ ਦੀ ਆਵਾਜ਼ ਆਉਂਦੀ ਆ ਕਿ ਉਹ ਆ ਰਹੀ ਆ। ਉਸ ਲੜਕੇ ਨੂੰ ਵੀ ਪਤਾ ਲੱਗਦਾ ਕਿ ਉਹ ਨਹਾ ਰਹੀ ਆ, ਤਾਂ ਉਸਦੇ ਦਿਮਾਗ ਦੇ ਵਿੱਚ ਇੱਕ ਸ਼ੈਤਾਨੀ ਆਈਡੀਆ ਆਉਂਦਾ। ਉਹ ਆਪਦਾ ਮੋਬਾਈਲ ਫੋਨ ਕੱਢਦਾ ਤੇ ਉਸ ਲੜਕੀ ਦਾ ਵੀਡੀਓ ਬਣਾ ਲੈਂਦਾ। ਇੰਨੇ ਹੀ ਸਮੇਂ ਦੇ ਵਿੱਚ ਉਹ ਲੜਕੀ ਨਹਾ ਕੇ ਆਉਂਦੀ ਹੈ। ਉਹ ਲੜਕਾ ਉਸ ਤੋਂ ਕੁਝ ਸਮਾਨ ਖਰੀਦਦਾ ਤੇ ਚਲਾ ਜਾਂਦਾ। ਫਿਰ ਉਹ ਲੜਕਾ ਦੁਬਾਰਾ ਉਸ ਕੁੜੀ ਕੋਲ ਆਉਂਦਾ, ਵੀਡੀਓ ਦਿਖਾਉਂਦਾ ਤੇ ਕਹਿੰਦਾ ਕਿ ਤੂੰ ਨਹਾਉਂਦੀ ਹੋਈ ਕੁਝ ਇਸ ਤਰ੍ਹਾਂ ਦਿਖਾਈ ਦਿੰਨੀ ਆ। ਉਹ ਕੁੜੀ ਡਰ ਗਈ, ਉਸਦੇ ਅੱਗੇ ਹੱਥ ਪੈਰ ਵੀ ਜੋੜੇ। ਇਸ ਤੋਂ ਬਾਅਦ ਉਹ ਉਸ ਕੁੜੀ ਨੂੰ ਲਗਾਤਾਰ ਬਲੈਕਮੇਲ ਕਰਨ ਲੱਗ ਗਿਆ ਤੇ ਕਈ ਵਾਰ ਉਸਦਾ ਯੌਨ ਸ਼ੋਸ਼ਣ ਵੀ ਕੀਤਾ। ਅਜਿਹੇ ਦੇ ਵਿੱਚ ਲੜਕੀ ਕਾਫੀ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਈ। ਉਹ ਡਰੀ ਹੋਈ ਸੀ, ਉਸਨੇ ਖਾਣਾ ਪੀਣਾ ਵੀ ਛੱਡਤਾ। ਉਸਦੇ ਪਿਤਾ ਨੇ ਉਸ ਤੋਂ ਪੁੱਛਿਆ ਕਿ ਕੀ ਗੱਲ ਆ, ਤਾਂ ਉਸ ਲੜਕੀ ਵੱਲੋਂ ਸਭ ਕੁਝ ਦੱਸ ਦਿੱਤਾ ਜਾਂਦਾ ਤੇ ਫਿਰ ਉਸ ਲੜਕੀ ਦੇ ਪਿਤਾ ਵੱਲੋਂ ਉਸ ਲੜਕੇ ਨੂੰ ਕਿਸੇ ਜਗ੍ਹਾ ਬੁਲਾਇਆ ਜਾਂਦਾ ਤੇ ਉਹਦਾ ਕਤਲ ਕਰ ਦਿੱਤਾ ਜਾਂਦਾ ਤੇ ਫਿਰ ਪੁਲਿਸ ਉਸ ਨੂੰ ਭਾਲਣਾ ਸ਼ੁਰੂ ਕਰਦੀ ਹੈ, ਪਰ ਉਸ ਹਲਵਾਈ ਨੇ ਪੁਲਿਸ ਨੂੰ ਉੱਨੀ ਮਹੀਨੇ ਗਧੀ ਗੇੜ ਪਾਈ ਰੱਖਿਆ। ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਆਗਰਾ, ਉਸਦਾ ਇੱਕ ਪਿੰਡ ਆ ਕਟੀਪੁਰ। ਇੱਥੋਂ ਦੀ ਹੀ ਗੁਜ਼ਰਦੇ ਹੋਏ ਹਾਈਵੇ ਦੇ ਕੋਲ ਦੀ ਮੌਜੂਦ ਇੱਕ ਖੇਤ ਦੇ ਵਿੱਚ, ਜੋ ਕਿ ਸਰੋਂ ਦਾ ਖੇਤ ਸੀ, ਅੱਗ ਲੱਗੀ ਹੋਈ ਸੀ। ਉਹ ਥੋੜਾ ਜਿਹਾ ਮੱਚਿਆ ਹੋਇਆ ਸੀ ਤੇ ਜਦੋਂ ਖੇਤ ਮਾਲਕ ਦੀ ਨਜ਼ਰ ਉਸ ਮੱਚੀ ਹੋਈ ਜਗ੍ਹਾ ਤੇ ਪੈਂਦੀ ਹੈ ਤਾਂ ਉਹ ਉਸ ਜਗ੍ਹਾ ਜਾਂਦਾ। ਉਸ ਦੇ ਵਿਚਕਾਰ ਇੱਕ ਨੀਲੇ ਰੰਗ ਦਾ ਡਰਮ ਪਿਆ ਹੋਇਆ ਸੀ, ਜੋ ਕਿ ਅੱਗ ਦੀ ਵਜ੍ਹਾ ਕਰਕੇ ਪੂਰੀ ਤਰ੍ਹਾਂ ਨਾਲ ਜਲ ਚੁੱਕਿਆ ਸੀ ਤੇ ਨਾਲ ਹੀ ਪਿਘਲ ਵੀ ਚੁੱਕਿਆ ਸੀ ਤੇ ਉਸੇ ਅੰਦਰ ਪਈ ਸੀ ਇੱਕ ਲਾਸ਼, ਜੋ ਕਿ ਇੱਕ ਲੋਥੜੇ 'ਚ ਬਦਲ ਚੁੱਕੀ ਸੀ। ਜਿਵੇਂ ਹੀ ਉਸ ਖੇਤ ਮਾਲਕ ਦਾ ਧਿਆਨ ਜਾਂਦਾ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਉਸੇ ਵੇਲੇ ਉਸ ਵੱਲੋਂ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ। ਪੁਲਿਸ ਉੱਥੇ ਪਹੁੰਚਦੀ ਹੈ, ਦੇਖਦੀ ਹੈ ਕਿ ਲਾਸ਼ ਦੀ ਹਾਲਤ ਬਦ ਤੋਂ ਵੀ ਬੱਤਰ ਸੀ, ਪਰ ਉਸ ਦੀ ਪਹਿਚਾਣ ਨਹੀਂ ਸੀ ਹੋ ਪਾ ਰਹੀ ਕਿ ਆਖਰਕਾਰ ਉਹ ਹੈ ਕੌਣ। ਤਾਂ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਹਰ ਪਾਸੇ ਇਹ ਨਿਊਜ਼ ਪਹੁੰਚਾਈ ਜਾਂਦੀ ਹੈ ਕਿ ਜੇਕਰ ਕਿਸੇ ਦਾ ਕੋਈ ਆਦਮੀ ਗਾਇਬ ਹੋਵੇ ਤਾਂ ਦੱਸੋ। ਇਸੇ ਸੂਚਨਾ ਤੋਂ ਬਾਅਦ ਲਾਲ ਸਿੰਘ ਨਾਂ ਦਾ ਇੱਕ ਆਦਮੀ ਪੁਲਿਸ ਦੇ ਕੋਲ ਜਾਂਦਾ ਤੇ ਕਹਿੰਦਾ ਕਿ ਉਸ ਦਾ ਉੱਨੀ ਸਾਲਾਂ ਦਾ ਬੇਟਾ ਫੋਟੋਗ੍ਰਾਫੀ ਦਾ ਕੰਮ ਕਰਦਾ, ਉਹ ਅਠਾਰਾਂ ਤਰੀਕ ਨੂੰ ਗਾਇਬ ਹੋ ਚੁੱਕਿਆ, ਪਰ ਉਹ ਵਾਪਸ ਨਹੀਂ ਆਇਆ। ਫਿਰ ਪੁਲਿਸ ਵੱਲੋਂ ਉਸ ਨੂੰ ਉਸੇ ਨੀਲੇ ਡਰਮ ਚੋਂ ਮਿਲੀ ਹੋਈ ਲਾਸ਼ ਦਿਖਾਈ ਜਾਂਦੀ ਹੈ, ਪਰ ਉਸ ਵੱਲੋਂ ਪਹਿਚਾਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਤੇ ਕਹਿੰਦਾ ਕਿ ਇਹ ਮੇਰੇ ਬੇਟੇ ਦੀ ਲਾਸ਼ ਨਹੀਂ, ਤੇ ਉਹ ਉੱਥੋਂ ਚਲਿਆ ਜਾਂਦਾ। ਪੁਲਿਸ ਨੂੰ ਉੱਥੋਂ ਦਸ ਕਿਲੋਮੀਟਰ ਦੂਰ ਇੱਕ ਬਾਈਕ ਵੀ ਮਿਲਦੀ ਹੈ। ਇਸੇ ਤੋਂ ਬਾਅਦ ਇੱਕ ਹੋਰ ਪਰਿਵਾਰ, ਜੋ ਕਿ ਮਾਨੀਪੁਰ ਸ਼ਰਮਾ ਦਾ ਪਰਿਵਾਰ ਸੀ, ਉਹ ਪੁਲਿਸ ਕੋਲ ਪਹੁੰਚਦਾ ਤੇ ਕਹਿੰਦਾ ਕਿ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਾਡਾ ਬੇਟਾ ਰੂਪਚੰਦ ਸ਼ਰਮਾ ਗਾਇਬ ਹੋ ਗਿਆ, ਜਿਸ ਦੀ ਉਮਰ ਅਠਾਈ ਤੋਂ ਤੀਹ ਸਾਲ ਆ। ਤਾਂ ਫਿਰ ਤੋਂ ਪੁਲਿਸ ਉਸ ਪਰਿਵਾਰ ਨੂੰ ਉਹੀ ਲਾਸ਼ ਦਿਖਾਉਂਦੀ ਆ ਤੇ ਉਹ ਉਸ ਨੂੰ ਦੇਖ ਰੋਣ ਲੱਗਦੇ ਨੇ ਤੇ ਕਹਿੰਦੇ ਨੇ ਕਿ ਇਹ ਸਾਡਾ ਹੀ ਬੇਟਾ, ਤੇ ਫਿਰ ਪਰਿਵਾਰ ਉਸ ਲਾਸ਼ ਨੂੰ ਲੈਂਦਾ ਤੇ ਸੰਸਕਾਰ ਕਰ ਦਿੰਦਾ। ਦੂਸਰੇ ਪਾਸੇ ਲਾਲ ਸਿੰਘ ਵੀ ਆਪਦੇ ਬੇਟੇ ਨੂੰ ਭਾਲ ਰਿਹਾ ਸੀ। ਉਹਦਾ ਬੇਟਾ ਫਰਵਰੀ 'ਚ ਗੁੰਮ ਹੋਇਆ ਤੇ ਹੁਣ ਛੇ ਸੱਤ ਮਹੀਨੇ ਗੁਜ਼ਰ ਗਏ। ਉਹ ਨੇਤਾਵਾਂ, ਵਿਧਾਇਕਾਂ ਤੇ ਵੱਡੇ ਵੱਡੇ ਲੋਕਾਂ ਤੱਕ ਵੀ ਪਹੁੰਚ ਕਰਦਾ, ਪਰ ਉਹ ਮਿਲ ਨਹੀਂ ਸੀ ਰਿਹਾ। ਪੁਲਿਸ ਵੀ ਮਦਦ ਨਹੀਂ ਸੀ ਕਰਦੀ, ਤਾਂ ਇਸੇ ਵਜ੍ਹਾ ਦੇ ਕਾਰਨ ਉਹ ਕੋਰਟ ਦਾ ਰੁਖ ਕਰਦਾ ਤੇ ਕੋਰਟ ਵੱਲੋਂ ਫਿਰ ਆਦੇਸ਼ ਜਾਰੀ ਕੀਤਾ ਜਾਂਦਾ ਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰੋ ਤੇ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ। ਤੇ ਇਸੇ ਤੋਂ ਬਾਅਦ ਉਸ ਆਦਮੀ ਦੇ ਬੇਟੇ ਰਾਕੇਸ਼ ਸ਼ਰਮਾ ਨੂੰ ਭਾਲਣ ਦੇ ਲਈ ਪੁਲਿਸ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਤੇਜ਼ੀ ਦਿਖਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਆ। ਲਾਲ ਸਿੰਘ ਦੇ ਵੱਲੋਂ ਐਫ ਆਈ ਆਰ ਦੇ ਵਿੱਚ ਛੇ ਲੋਕਾਂ ਦੇ ਨਾਮ ਵੀ ਦਿੱਤੇ ਜਾਂਦੇ ਨੇ ਕਿ ਇਹਨਾਂ ਛੇ ਲੋਕਾਂ ਦੇ ਕਾਰਨ ਹੀ ਮੇਰਾ ਬੇਟਾ ਗਾਇਬ ਹੋਇਆ। ਇਹਨਾਂ ਦੇ ਵਿੱਚੋਂ ਇੱਕ ਨਾਮ ਸੀ ਦੇਵੀ ਰਾਮ, ਜੋ ਕਿ ਦੇਵੀ ਰਾਮ ਇੱਕ ਹਲਵਾਈ ਦਾ ਕੰਮ ਕਰਦਾ ਸੀ। ਪੁਲਿਸ ਵੱਲੋਂ ਇਹਨਾਂ ਛੇ ਦੇ ਛੇ ਨੂੰ ਚੁੱਕਿਆ ਜਾਂਦਾ ਤੇ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਬਾਕੀ ਪੰਜ ਤੋਂ ਤਾਂ ਪੁਲਿਸ ਵੱਲੋਂ ਛੱਡ ਦਿੱਤਾ ਜਾਂਦਾ ਕਿਉਂਕਿ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਕੁਝ ਵੀ ਨਹੀਂ ਮਿਲਦਾ। ਪਰ ਪੁਲਿਸ ਦਾ ਮੇਨ ਸ਼ੱਕ ਦੇਵੀ ਲਾਲ ਤੇ ਹੀ ਜਾਂਦਾ ਕਿ ਇਸੇ ਨੇ ਕੁਝ ਨਾ ਕੁਝ ਕੀਤਾ। ਦੇਵੀ ਲਾਲ ਪੁਲਿਸ ਦਾ ਹੁਣ ਮੇਨ ਸਸਪੈਕਟ ਸੀ, ਪਰ ਬਹੁਤ ਛਾਣਬੀਣ ਤੋਂ ਬਾਅਦ ਵੀ ਪੁਲਿਸ ਦੇ ਹੱਥ ਕੁਝ ਨਹੀਂ ਲੱਗਾ ਤੇ ਫਿਰ ਦੋ ਹਜ਼ਾਰ ਪੱਚੀ ਵੀ ਆ ਗਿਆ। ਇਸੇ ਦੌਰਾਨ ਕਈ ਮਹੀਨੇ ਗੁਜ਼ਰਦੇ ਨੇ ਤੇ ਫਿਰ ਇੱਕ ਦਿਨ ਪੁਲਿਸ ਵਾਲਾ ਉਹਦਾ ਫੋਨ ਫੜਦਾ ਤੇ ਨਾਲੇ ਪੁੱਛਗਿੱਛ ਵੀ ਕਰਦਾ। ਉਸਦੀ ਫੇਸਬੁੱਕ ਮੈਸੇਂਜਰ ਦੇ ਉੱਤੇ ਜਦੋਂ ਹੀ ਰਕੇਸ਼ ਨਾਮ ਪੁਲਿਸ ਵਾਲਿਆਂ ਵੱਲੋਂ ਟਾਈਪ ਕੀਤਾ ਜਾਂਦਾ ਤਾਂ ਪੁਲਿਸ ਹੈਰਾਨ, ਕਿਉਂਕਿ ਦੇਵੀ ਲਾਲ ਤੇ ਰਕੇਸ਼ ਦੀ ਉਸੇ ਦਿਨ ਗੱਲਬਾਤ ਹੋਈ ਸੀ ਜਿਸ ਦਿਨ ਰਕੇਸ਼ ਗਾਇਬ ਹੋਇਆ ਸੀ, ਯਾਨੀ ਕਿ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਫਿਰ ਪੁਲਿਸ ਨੇ ਸੀਡੀਆਰ ਕਢਵਾਇਆ ਤਾਂ ਦੋਨਾਂ ਦੀ ਲੋਕੇਸ਼ਨ ਵੀ ਉਸ ਦਿਨ ਇੱਕੋ ਹੀ ਸੀ। ਫਿਰ ਪੁਲਿਸ ਨੇ ਉਸਦੀ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਮੂੰਹ ਖੋਲ੍ਹਿਆ ਤੇ ਦੱਸਿਆ ਕਿ ਸਰ, ਰਕੇਸ਼ ਨੇ ਉਸਦੀ ਬੇਟੀ ਦੀ ਨਹਾਉਂਦੇ ਹੋਏ ਵੀਡੀਓ ਬਣਾਈ ਸੀ, ਫਿਰ ਉਹ ਉਸ ਨੂੰ ਬਲੈਕਮੇਲ ਕਰਨ ਲੱਗ ਗਿਆ। ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਪੁਲਿਸ ਕੋਲ ਗਿਆ, ਪਰ ਪੁਲਿਸ ਨੇ ਕੋਈ ਮਦਦ ਨਹੀਂ ਕੀਤੀ, ਬਸ ਲੀਪਾ ਪੋਤੀ ਕਰਕੇ ਸਮਝੌਤਾ ਕਰਵਾਤਾ। ਫਿਰ ਮੈਨੂੰ ਗੁੱਸਾ ਆਇਆ ਤੇ ਮੈਂ ਉਸ ਨੂੰ ਕੁਝ ਮੈਸੇਜ ਕਰਕੇ ਦੁਕਾਨ ਤੇ ਸੱਦਿਆ, ਉਹ ਆ ਗਿਆ ਤੇ ਫਿਰ ਮੈਂ ਇੱਕ ਲੋਹੇ ਦੀ ਤਾਰ ਨਾਲ ਉਸ ਦਾ ਗਲਾ ਦਬਾ ਕੇ ਮਾਰਤਾ। ਫਿਰ ਉਹ ਆਪਦੇ ਭਤੀਜੇ ਨਿਤਿਆਨੰਦ ਨਾਲ ਮਿਲ ਕੇ ਉਸ ਨੂੰ ਇੱਕ ਨੀਲੇ ਡਰਮ ਦੇ ਵਿੱਚ ਪੈਕ ਕਰਦਾ। ਫਿਰ ਉਹ ਉਸ ਨੀਲੇ ਡਰਮ ਨੂੰ ਕਰੀਬ ਵੀਹ ਕਿਲੋਮੀਟਰ ਦੂਰ ਲਿਜਾ ਕੇ ਇੱਕ ਸਰੋਂ ਦੇ ਖੇਤ ਦੇ ਵਿੱਚ ਰੱਖਦਾ ਤੇ ਫਿਰ ਪੈਟਰੋਲ ਛਿੜਕ ਕੇ ਅੱਗ ਲਾ ਦਿੰਦਾ ਤੇ ਉਹ ਫਿਰ ਉੱਥੋਂ ਚਲੇ ਜਾਂਦੇ ਨੇ। ਫਿਰ ਪੁਲਿਸ ਨੇ ਉਸ ਨੀਲੇ ਡਰਮ ਨੂੰ ਕਬਜ਼ੇ ਦੇ ਵਿੱਚ ਲਿਆ ਸੀ, ਪਰ ਇੱਕ ਹੋਰ ਫੈਮਿਲੀ ਨੂੰ ਉਸ ਨੂੰ ਆਪਦਾ ਬੇਟਾ ਮੰਨ ਲਿਆ ਤੇ ਉਸ ਦਾ ਸੰਸਕਾਰ ਕਰਤਾ। ਜਦੋਂ ਕਿ ਰਕੇਸ਼ ਦੇ ਪਿਤਾ ਲਾਲ ਸਿੰਘ ਨੂੰ ਵੀ ਉਹ ਡਰਮ ਪੁਲਿਸ ਦੇ ਦੁਆਰਾ ਦਿਖਾਇਆ ਗਿਆ ਸੀ, ਲਾਸ਼ ਦਿਖਾਈ ਗਈ ਸੀ, ਪਰ ਉਸ ਦੇ ਦੁਆਰਾ ਪਹਿਚਾਨਣ ਤੋਂ ਹੀ ਇਨਕਾਰ ਕਰ ਦਿੱਤਾ ਗਿਆ ਸੀ। ਤੇ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਦੇਵੀ ਲਾਲ ਨੂੰ ਅਰੈਸਟ ਕਰ ਲਿਆ ਗਿਆ ਤੇ ਹੁਣ ਪੁਲਿਸ ਦੇ ਦੁਆਰਾ ਚਾਰਜ ਸ਼ੀਟ ਦਾਖਲ ਕੀਤੀ ਜਾ ਰਹੀ ਹੈ ਤੇ ਇਸ ਸਮੇਂ ਦੇਵੀ ਲਾਲ ਸਲਾਖਾਂ ਦੇ ਪਿੱਛੇ ਹੈ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।